ਕੈਲਸ਼ੀਅਮ ਤੇ ਫਾਈਬਰ ਨਾਲ ਭਰਪੂਰ ਇਹ oats ਖਾਣ ਦਾ ਸਾਡੀ ਸਿਹਤ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਇਹਨਾਂ ਨੂੰ ਆਪਾਂ ਪਾਣੀ ਜਾਂ ਦੁੱਧ ਕਿਸੇ ਵਿੱਚ ਵੀ ਬਣਾ ਸਕਦੇ ਹਾਂ, ਪਰ ਮੈਂ ਇਹ oats ਬਣਾਉਣ ਵਾਸਤੇ 2 ਕੱਪ ਦੁੱਧ ਦੀ ਵਰਤੋਂ ਕਰਦੀ ਪਈ ਹਾਂ। ਇਹ ਦੁੱਧ ਪਹਿਲਾਂ ਤੋਂ ਹੀ ਉਬਾਲੇ ਵਾਲਾ ਸੀ ਤੇ ਇਹਨੂੰ ਆਪਾਂ ਥੋੜਾ ਜਿਹਾ ਗਰਮ ਹੋਣ ਤੱਕ ਵੇਟ ਕਰਾਂਗੇ, ਫਿਰ ਇਹਦੇ ਵਿੱਚ ਆਪਾਂ oats ਪਾ ਦਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਜਿਉਂ ਹੀ ਦੁੱਧ ਥੋੜਾ ਗਰਮ ਹੋਇਆ ਹੈ, ਇਹਦੇ ਵਿੱਚ ਮੈਂ 1 ਕੱਪ oats ਪਾ ਦਿੱਤੇ ਨੇ। ਜੇਕਰ ਆਪਾਂ ਪਾਣੀ ਵੀ ਲਵਾਂਗੇ, ਉਹ ਵੀ ਆਪਾਂ oats ਤੋਂ ਡਬਲ ਹੀ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਤੱਕ ਇਸੇ ਤਰ੍ਹਾਂ ਪਕਾਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਤੇ ਕਰ ਦਿੱਤੀ ਆ। oats ਦਲੀਆ ਤੇ ਖਿਚੜੀ ਨਾਲੋਂ ਕਾਫੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਦਲੀਏ ਤੇ ਖਿਚੜੀ ਨੂੰ ਬਣਾਉਣ ਵਿੱਚ ਆਪਾਂ ਨੂੰ ਬਹੁਤ ਸਾਰਾ ਸਮਾਂ ਲੱਗ ਜਾਂਦਾ ਹੈ, ਪਰ ਇਹ ਕੇਵਲ 4-5 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਹੁਣ 2 ਤੋਂ 3 ਮਿੰਟ ਤੱਕ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਪੱਕਣ ਦੇਵਾਂਗੇ। ਰੋਜ਼ਾਨਾ oats ਖਾਣ ਦੇ ਨਾਲ ਸਾਡੇ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਘਟ ਜਾਂਦੀਆਂ ਨੇ। ਫਾਈਬਰ ਜ਼ਿਆਦਾ ਮਾਤਰਾ ਵਿੱਚ ਹੋਣ ਕਾਰਨ ਜੋ ਕਬਜ਼ ਦਾ ਰੋਗ ਹੈ, ਉਹ ਵੀ ਦੂਰ ਹੋ ਜਾਂਦਾ ਹੈ। 2 ਤੋਂ 3 ਮਿੰਟ ਹੋ ਗਏ ਨੇ oats ਨੂੰ ਪੱਕਦਿਆਂ ਹੋਇਆਂ। ਹੁਣ ਇਹਦੇ ਵਿੱਚ ਮੈਂ ਖੰਡ ਪਾ ਦੇਣ ਲੱਗੀ ਹਾਂ। ਤੁਸੀਂ ਖੰਡ ਦੀ ਜਗ੍ਹਾ ਤੇ ਗੁੜ ਜਾਂ ਮਿਸ਼ਰੀ ਦਾ ਇਸਤੇਮਾਲ ਕਰ ਸਕਦੇ ਜੇ ਤੇ ਜਿੰਨਾ ਚਾਹੋ ਓਨੀ ਖੰਡ ਪਾ ਸਕਦੇ ਜੇ। ਮੈਂ ਟੋਟਲ ਇਹਦੇ ਵਿੱਚ 2 ਤੋਂ 3 ਚਮਚ ਜਿੰਨੀ ਹੀ ਖੰਡ ਪਾਈ ਆ। ਜੇਕਰ ਤੁਸੀਂ ਇਹਨਾਂ oats ਤੋਂ ਜ਼ਿਆਦਾ ਫਾਇਦਾ ਲੈਣਾ ਚਾਹੁੰਦੇ ਜੇ ਤੇ ਖੰਡ ਦੀ ਵਰਤੋਂ ਥੋੜੀ ਘੱਟ ਕਰਿਓ। ਹੁਣ ਆਪਾਂ ਖੰਡ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਆਪਾਂ 1-2 ਮਿੰਟ ਤੱਕ ਹੋਰ ਪਕਾ ਲਾਂਗੇ। oats ਦੀ ਜੋ ਤਸੀਰ ਹੈ, ਉਹ ਵੀ ਠੰਡੀ ਹੁੰਦੀ ਆ। ਗਰਮੀਆਂ ਦੇ ਮੌਸਮ ਵਿੱਚ ਆਪਾਂ ਹਰ ਰੋਜ਼ ਇਹਨੂੰ ਖਾ ਸਕਦੇ ਹਾਂ, ਸਾਨੂੰ ਬਹੁਤ ਫਾਇਦਾ ਮਿਲੇਗਾ। ਹੁਣ oats ਦੇ ਵਿੱਚ ਥੋੜਾ ਜਿਹਾ ਉਬਾਲ ਆ ਗਿਆ ਹੈ। ਇਹਨੂੰ ਪੱਕਦਿਆਂ ਹੋਇਆਂ 4 ਤੋਂ 5 ਮਿੰਟ ਜਿੰਨਾ ਸਮਾਂ ਹੋ ਗਿਆ ਹੈ। ਹੁਣ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਮਿਲਾਉਣ ਲੱਗੀ ਹਾਂ, ਉਹ ਬਿਲਕੁਲ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਹੋਵੇ ਤੁਸੀਂ ਪਾ ਸਕਦੇ ਜੇ, ਸਕਿਪ ਵੀ ਕਰ ਸਕਦੇ ਜੇ। ਇਹਦੇ ਵਿੱਚ ਮੈਂ 2 ਤੋਂ 2.5 ਚਮਚ ਜਿੰਨਾ ਇਹ ਜੋ ਪਾਊਡਰ ਮਿਲਾਉਂਦੀ ਪਈ ਆ, ਇਹਦੇ ਵਿੱਚ ਬਹੁਤ ਸਾਰੀ ਕੈਲਸ਼ੀਅਮ ਪਾਈ ਜਾਂਦੀ ਆ। ਇਹ ਜੋ ਪਾਊਡਰ ਹੈ, ਇਹ ਮੈਂ ਫੁੱਲ ਮਖਾਣਿਆਂ ਨੂੰ ਚੰਗੀ ਤਰ੍ਹਾਂ ਸੁੱਕਾ ਭੁੰਨ ਕੇ ਫਿਰ ਉਹਨਾਂ ਨੂੰ ਗ੍ਰਾਈਂਡ ਕਰਕੇ ਬਣਾਇਆ ਹੈ ਤੇ ਇਹਦੇ ਵਿੱਚ ਆਪਾਂ ਥੋੜੇ ਜਿਹੇ ਚਨੇ ਵੀ ਮਿਲਾਏ ਸੀ ਤੇ ਉਹਨਾਂ ਨੂੰ ਵੀ ਗ੍ਰਾਈਂਡ ਕੀਤਾ ਸੀ। ਕੈਲਸ਼ੀਅਮ ਨਾਲ ਭਰਪੂਰ ਇਹ ਫੁੱਲ ਮਖਾਣੇ ਸਾਡੀ ਸਿਹਤ ਨੂੰ ਬਹੁਤ ਸਾਰੇ ਫਾਇਦੇ ਦਿੰਦੇ ਨੇ। ਹਰ ਰੋਜ਼ ਤੁਸੀਂ 1 ਚਮਚ ਇਹਨੂੰ ਦੁੱਧ ਵਿੱਚ ਮਿਲਾ ਕੇ ਵੀ ਪੀ ਸਕਦੇ ਜੇ। ਹੱਡੀਆਂ ਦੀ ਮਜ਼ਬੂਤੀ ਲਈ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ।
ਫੁੱਲ ਮਖਾਣੇ ਤੇ ਭੁੱਜੇ ਹੋਏ ਛੋਲਿਆਂ ਦਾ ਇਹ ਪਾਊਡਰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਗੈਸ ਤੁਸੀਂ ਇੱਥੇ ਬਿਲਕੁਲ ਘੱਟ ਤੇ ਕਰਕੇ ਫੇਰ ਹੀ ਇਹਦੇ ਵਿੱਚ ਮਿਲਾਇਓ। ਤੇ ਹੁਣ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਸਕਦੇ ਜੇ, ਕਿਉਂਕਿ ਇਹਨਾਂ ਨੂੰ ਇੰਨਾ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਆ। ਇਹ ਆਪਾਂ ਪਹਿਲਾਂ ਤੋਂ ਭੁੰਨੇ ਸੀ ਤੇ ਭੁੰਨ ਕੇ ਇਹਨਾਂ ਨੂੰ ਗ੍ਰਾਈਂਡ ਕੀਤਾ ਸੀ। ਮੇਰੇ ਕੋਲ ਇਹ ਪਾਊਡਰ ਬਣਿਆ ਹੋਇਆ ਸੀ, ਮੈਂ ਇਸ ਕਰਕੇ ਪਾ ਦਿੱਤਾ ਹੈ। ਜੇਕਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਕੁਝ ਡਰਾਈ ਫਰੂਟ ਮਿਲਾ ਸਕਦੇ ਜੇ, ਬਿਲਕੁਲ ਆਪਸ਼ਨਲ ਹੁੰਦੇ ਨੇ। ਜੇਕਰ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਬਣਾ ਕੇ ਖਾ ਲਾਂਗੇ ਤਾਂ ਇਹਨੇ ਸਾਨੂੰ ਬਹੁਤ ਫਾਇਦਾ ਦੇਣਾ ਹੈ। 5 ਮਿੰਟ ਜਿੰਨਾ ਸਮਾਂ ਲੱਗਾ ਹੈ ਤੇ oats ਬਣ ਕੇ ਬਿਲਕੁਲ ਰੈਡੀ ਨੇ। ਜੇਕਰ ਤੁਸੀਂ ਪਾਣੀ ਵਿੱਚ ਬਣਾਓਗੇ ਤੇ ਬਿਲਕੁਲ ਇਸੇ ਤਰੀਕੇ ਨਾਲ ਹੀ ਬਣਾਇਓ, ਦੁੱਧ ਦੀ ਜਗ੍ਹਾ ਤੇ ਪਾਣੀ ਹੋਵੇਗਾ ਤੇ ਉਹਨੂੰ ਆਪਾਂ 5 ਮਿੰਟ ਤੱਕ ਇਸੇ ਤਰ੍ਹਾਂ ਪਕਾ ਲਾਂਗੇ। ਹਰ ਰੋਜ਼ oats ਖਾਣ ਦਾ ਇੱਕ ਫਾਇਦਾ ਇਹ ਵੀ ਹੁੰਦਾ ਹੈ ਕਿ ਜੋ ਸਾਨੂੰ ਬਾਰ-ਬਾਰ ਛੋਟੀ-ਛੋਟੀ ਭੁੱਖ ਲੱਗਦੀ ਆ, ਉਹ ਨਹੀਂ ਲੱਗਦੀ। ਜੇਕਰ ਅਸੀਂ ਸਵੇਰੇ-ਸਵੇਰੇ ਇੱਕ ਵਾਰ oats ਖਾ ਲੈਂਦੇ ਹਾਂ ਤੇ ਕਾਫੀ ਟਾਈਮ ਤੱਕ ਸਾਡਾ ਪੇਟ ਭਰਿਆ ਰਹਿੰਦਾ ਹੈ। oats ਵਿੱਚ ਪਾਇਆ ਜਾਣ ਵਾਲਾ ਮੈਗਨੀਸ਼ੀਅਮ, ਆਇਰਨ, ਕੈਲਸ਼ੀਅਮ ਤੇ ਵਿਟਾਮਿਨ B6 ਇਹ ਸਾਡੀ ਸਿਹਤ ਨੂੰ ਬਹੁਤ ਸਾਰੇ ਫਾਇਦੇ ਦਿੰਦੇ ਨੇ। oats ਦੇ ਨਾਲ ਸਰੀਰ ਇੱਕਦਮ ਫਿਟ ਰਹਿੰਦਾ ਹੈ, ਸਲਿਮ ਰਹਿੰਦਾ ਹੈ। ਇਹਨੂੰ ਹਰ ਇਨਸਾਨ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ ਹੈ। ਖਿਚੜੀ ਦੀ ਤਰ੍ਹਾਂ ਇਹਨੂੰ ਵੀ ਬੱਚੇ ਜਾਂ ਵੱਡੇ ਕੋਈ ਵੀ ਖਾ ਸਕਦਾ ਹੈ, ਸਭ ਲਈ ਇਹ ਫਾਇਦੇਮੰਦ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।